Khanna Public Senior Secondary School ਤੋਂ ਇੱਕ ਗੰਭੀਰ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ 8ਵੀਂ ਕਲਾਸ ਦਾ ਵਿਦਿਆਰਥੀ ਸਕੂਲ 'ਚ ਐਕਟਿਵਾ ਲੈ ਕੇ ਪਹੁੰਚਿਆ, ਪਰ ਛੁੱਟੀ ਤੋਂ ਬਾਅਦ ਉਸਨੇ ਐਕਟਿਵਾ ਇੰਨੀ ਤੇਜ਼ ਰਫ਼ਤਾਰ ਨਾਲ ਚਲਾਈ ਕਿ ਤਿੰਨ ਬੱਚਿਆਂ ਨੂੰ ਟੱਕਰ ਮਾਰ ਦਿੱਤੀ। ਹਾਦਸੇ 'ਚ 10 ਸਾਲਾਂ ਕੁੜੀ ਗੰਭੀਰ ਜ਼ਖਮੀ ਹੋ ਗਈ, ਜਿਸ ਨੂੰ ਤੁਰੰਤ ਸਿਵਲ ਹਸਪਤਾਲ ਖੰਨਾ 'ਚ ਦਾਖਲ ਕਰਵਾਇਆ ਗਿਆ। ਹਾਦਸੇ 'ਚ ਐਕਟਿਵਾ ਚਲਾ ਰਿਹਾ ਵਿਦਿਆਰਥੀ ਤੇ ਉਸ ਦੇ ਪਿੱਛੇ ਬੈਠਾ 8 ਸਾਲਾਂ ਪਿਊਸ਼ ਵੀ ਜ਼ਖਮੀ ਹੋ ਗਿਆ। ਘਟਨਾ ਤੋਂ ਬਾਅਦ ਮੌਕੇ ਤੇ ਇਕੱਠੇ ਹੋਏ ਲੋਕਾਂ ਨੇ ਸਕੂਲ ਪ੍ਰਸ਼ਾਸਨ ਅਤੇ ਛੋਟੇ ਬੱਚਿਆਂ ਨੂੰ ਵਾਹਨ ਦੇ ਕੇ ਸਕੂਲ ਭੇਜਣ ਵਾਲਿਆਂ ਤੇ ਸਵਾਲ ਚੁੱਕੇ ਨੇ। ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਇੰਨੀ ਛੋਟੀ ਉਮਰ 'ਚ ਸਕੂਟਰ ਮੋਟਰਸਾਈਕਲ ਚਲਾਉਣਾ ਬੱਚਿਆਂ ਲਈ ਖਤਰਨਾਕ ਹੈ, ਇਸ ਲਈ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਉਧਰ ਸਕੂਲ ਦੀ ਪ੍ਰਿੰਸੀਪਲ ਨੇ ਮੌਕੇ ਤੇ ਪਹੁੰਚਦਿਆਂ ਕਿਹਾ ਕਿ ਜਿਵੇਂ ਹੀ ਮੈਨੂੰ ਹਾਦਸੇ ਦਾ ਪਤਾ ਲੱਗਾ, ਮੈਂ ਤੁਰੰਤ ਇੱਥੇ ਆਈ ਹਾਂ ਤੇ ਕਿਹੜਾ ਬੱਚਾ ਐਕਟਿਵਾ ਲੈ ਕੇ ਆਇਆ ਹੈ, ਇਸ ਦੀ ਜਾਂਚ ਕੀਤੀ ਜਾਵੇਗੀ। ਸਕੂਲ ਪ੍ਰਸ਼ਾਸਨ ਇਸ ਮਾਮਲੇ ਨੂੰ ਗੰਭੀਰਤਾ ਨਾਲ ਲਵੇਗਾ।
ਤਾਂ ਹੁਣ ਬੱਚੇ ਨੂੰ ਲੈਣ ਆਉਂਦੇ ਨੇ, ਸਾਨੂੰ ਤਾਂ ਹੁਣ ਪਤਾ ਨਹੀਂ ਵੀ ਆਪ ਲੈ ਕੇ ਆਇਆ ਉਹ।
ਫਿਰ ਬੱਚੇ ਦੇ ਕੋਲ ਵਹੀਕਲ ਸੀਗਾ?
ਨਹੀਂ, ਫਿਰ ਦੇਖਾਂਗੇ ਨਾ ਹੁਣ ਅਸੀਂ ਕੱਲ ਨੂੰ ਉਹਨਾਂ ਨੂੰ ਦੇਖਾਂਗੇ ਅਸੀਂ। ਹਾਂਜੀ ਹਾਂ, ਨਹੀਂ, ਅਸੀਂ ਉਹੀ ਦੇਖਣ ਆਏ ਆ ਨਾ, ਅਸੀਂ ਉਹੀ ਦੇਖਣ ਆਏ ਹਾਂ।
ਹਸਪਤਾਲ 'ਚ ਜਾਣਕਾਰੀ ਦਿੰਦਿਆਂ ਡਾਕਟਰ ਨਵਦੀਪ ਜੱਸਲ ਨੇ ਦੱਸਿਆ ਕਿ ਬੱਚੀ ਦੇ ਮੱਥੇ ਤੇ ਗੰਭੀਰ ਸੱਟ ਵੱਜੀ ਹੈ, ਟਾਂਕੇ ਵੀ ਲੱਗੇ ਨੇ, ਪਰ ਹਾਲਤ ਖਤਰੇ ਤੋਂ ਬਾਹਰ ਹੈ। ਉੱਥੇ ਹੀ ਪਿਊਸ਼ ਦੇ ਨੱਕ ਤੇ ਵੀ ਟਾਂਕੇ ਲੱਗੇ ਨੇ।
ਸਰ, ਦੋ ਬੱਚੇ ਆਏ ਨੇ, ਇੱਕ ਲੜਕੀ ਹੈ, ਇੱਕ ਲੜਕਾ। ਲੜਕੀ ਦਾ ਨਾਮ ਹੈ ਸ਼ਕੁੰਤੀ ਕੁਮਾਰੀ, 10 ਸਾਲ ਦੀ ਹੈ। ਪਿਊਸ਼ ਹੈ ਬੱਚਾ 8 ਸਾਲ ਦਾ। ਇਹ ਦੋਨੋਂ ਸਰ ਖੰਨਾ ਪਬਲਿਕ ਸਕੂਲ ਚ ਪੜ੍ਹਦੇ ਨੇ ਲਲੇੜੀ ਰੋਡ ਤੇ। ਉੱਥੇ ਇੱਕ ਬੱਚਾ ਸੀਗਾ, ਸਕੂਟਰ ਲੈ ਕੇ ਆਇਆ ਸੀਗਾ ਤੇ ਉਹ ਸਕੂਟਰ ਇਹ ਜਾ ਰਹੇ ਸੀ ਬੱਚੇ ਛੁੱਟੀ ਤੋਂ ਬਾਅਦ ਤੇ ਉਹਨਾਂ ਦੇ ਵਿੱਚ ਲਿਆ ਕੇ ਉਹਨਾਂ ਨੇ ਐਕਟਿਵਾ ਮਾਰੀ।
ਸਰ, ਕਿੱਥੇ ਇੰਜਰੀ ਵਗੈਰਾ ਕਿੱਥੇ ਹੈਗੀ ਹੈ?
ਸਰ, ਜਿਹੜੀ ਸ਼ਕੁੰਤੀ ਕੁਮਾਰੀ ਬੱਚੀ ਹੈ, ਇਹਦੇ ਇੱਕ ਫੋਰਹੈਡ ਤੇ ਚਿੰਨ ਦੇ ਉੱਤੇ ਟਾਂਕੇ ਲਾਏ ਨੇ ਆਪਾਂ ਨੇ ਤੇ ਉਹ ਸੀਟੀ ਸਕੈਨ ਕਰਵਾ ਰਹੇ ਹਾਂ, ਉਸ ਤੋਂ ਬਾਅਦ ਦੇਖਦੇ ਹਾਂ ਕੀ ਆ ਰਿਹਾ। ਤੇ ਜਿਹੜਾ ਪਿਊਸ਼ ਹੈ, ਪਿਊਸ਼ ਦੇ ਸਰ ਨੱਕ ਦੇ ਉੱਪਰ ਦੋ ਸੁਚਰ ਲੱਗੇ ਨੇ। ਪੇਸ਼ੈਂਟ ਦੋਨੋਂ ਠੀਕ ਨੇ ਸਰ।
ਸਕੂਲ ਵਿੱਚ ਉਹ ਬੱਚਾ ਇੱਥੇ ਆਇਆ ਸਰ?
ਨਹੀਂ ਸਰ, ਬੱਚਾ ਉਹ ਨਹੀਂ ਹੈ।
ਉਹ ਬੱਚਾ ਨਹੀਂ?
ਨਹੀਂ ਸਰ।
ਤੇ ਕਿਸ ਤਰ੍ਹਾਂ ਸਰ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਰ, ਮੈਂ ਇਹ ਦੇਣਾ ਚਾਹੁੰਦਾ ਵੀ ਬੱਚਿਆਂ ਨੂੰ ਦੇਖੋ, ਜਿਹਨਾਂ ਦਾ ਲਾਇਸੈਂਸ ਨਹੀਂ ਹੈਗਾ, ਉਹਨਾਂ ਨੂੰ ਤਾਂ ਦੇਣਾ ਹੀ ਨਹੀਂ ਚਾਹੀਦਾ ਹੈਗਾ ਬਾਈਕ ਸਰ, ਨਾ ਬਾਈਕ, ਨਾ ਕੋਈ ਐਕਟਿਵਾ, ਨਾ ਸਕੂਟਰ। ਜਦਕਿ ਉਹਨਾਂ ਨੂੰ ਪੇਰੈਂਟਸ ਨੂੰ ਉਹਦੇ ਲਈ ਚਾਹੀਦਾ ਹੈ ਕਿ ਬੱਚਿਆਂ ਨੂੰ ਇਵੇਂ ਦੀ ਚੀਜ਼ ਨਾ ਦਿੱਤੀ ਜਾਵੇ, ਤਾਂ ਕਿ ਉਹ ਆਪਣੀ ਲਾਈਫ ਦਾ ਰਿਸਕ ਦੇ ਵਿੱਚ ਪਾਉਂਦੇ ਨੇ ਤੇ ਜਿਹੜੇ ਹੋਰ ਜਾਂਦੇ ਨੇ ਬੱਚੇ ਜਾਂ ਰੋਡ ਦੇ ਉੱਤੇ ਬਾਈਪਾਸਰਸ ਹੁੰਦੇ ਨੇ ਜਾਂ ਦੂਸਰੇ ਹੁੰਦੇ ਨੇ, ਉਹਨਾਂ ਦੀ ਗਲਤੀ ਕਰਕੇ ਉਹਨਾਂ ਦੇ ਵੀ ਸੱਟ ਲੱਗ ਜਾਂਦੀ ਹੈ। ਫਿਰ it's better ਕਿ ਬੱਚਿਆਂ ਨੂੰ ਜਾਂ ਤਾਂ ਆਪਣੇ ਆਪ ਛੱਡ ਕੇ ਆਓ ਜਾਂ ਸਕੂਲ ਦੀ ਕੋਈ ਉਹ ਲਗਾਓ ਵੈਨ ਜਾਂ ਬੱਸ।
ਤੇ ਬੱਚੇ ਤੋਂ ਸਟੇਬਲ ਹੈ?
ਦੋਨੋਂ ਬੱਚੇ ਸਟੇਬਲ।
ਹਸਪਤਾਲ ਪਹੁੰਚੇ ਬੱਚਿਆਂ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਅਜਿਹੇ ਛੋਟੇ ਬੱਚਿਆਂ ਨੂੰ ਬਾਹਰ ਲੈ ਕੇ ਸਕੂਲ ਨਹੀਂ ਆਉਣਾ ਚਾਹੀਦਾ, ਸਕੂਲ ਨੂੰ ਸਖਤੀ ਕਰਨੀ ਚਾਹੀਦੀ ਹੈ ਤੇ ਜਿੱਥੇ ਤੱਕ ਹੋਵੇ ਕਾਨੂੰਨੀ ਕਾਰਵਾਈ ਵੀ ਕਰਨੀ ਚਾਹੀਦੀ ਹੈ।
क्या नाम है आपका?
रविंद्र कुमार।
क्या हुआ बच्चों के साथ?
बच्चे को सर बहुत ज़्यादा चोट लगा है एक्सीडेंट से।
कैसे हुआ एक्सीडेंट ये?
ये एक्सीडेंट सर, बच्चे सब कह रहे हैं कि स्कूटी से लगने से हुआ है।
तो किसकी स्कूटी थी वो?
ये वाइट कलर की स्कूटरी है।
कौन सी क्लास का बच्चा चला रहा था?
ये सर 8 क्लास के बच्चा बोल रहे हैं।
तो लगता है स्कूल स्कूटर लेके आनी चाहिए स्कूल में?
नहीं सर।
तो यहाँ पे कौन
बच्चे सर साइकिल से बच्चे को जाना चाहिए, स्कूटी तो अलाउ तो होनी ही चाहिए।
कितने बच्चों को चोट लगी है?
बच्चे सर दो।
तो यहाँ पे कौन लेके आया?
सर बाहर ही सर सदा कोई कोई होगा, उनको जो लेके आए।
तो आपको लगता है ना स्कूल की लापरवाही?
लापरवाही है।